ਬੰਦਾ ਆਪਣੇ ਸ਼ੌਂਕ ਦੇ ਨਾਲ ਬੜੇ ਆਲੀਸ਼ਾਨ ਬੰਗਲੇ ਬਣਾਉਂਦਾ ਹੈ ਤੇ ਵਿੱਚ ਪੰਘੂੜੇ ਵੀ ਬੜੇ ਰੰਗਲੇ ਲਾਉਂਦਾ ਹੈ, ਪਰ ਇਹ ਨਹੀਂ ਪਤਾ ਇਹ ਤਾਂ ਸਭ ਕੁਝ ਇੱਥੇ ਹੀ ਰਹਿ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ, ਸਭ ਕੁਝ ਇੱਥੇ ਰਹਿ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ। ਇਹ ਸਭ ਧੀਆਂ ਪੁੱਤਰ ਤੇਰੇ ਰੋਣਗੇ ਬਹਿ ਕੇ ਚਾਰ ਚੁਫੇਰੇ, ਬਹਿ ਕੇ ਰੋਣਗੇ ਚਾਰ ਚੁਫੇਰੇ, ਫੜ ਕੇ ਕਾਲਜਾ ਬਹਿ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ। ਮਾਇਆ ਜੋੜ ਤਿਜੋਰੀਆਂ ਭਰੀਆਂ, ਚੌਧਰਾਂ ਸਾਰੇ ਪਿੰਡ ਤੇ ਕਰੀਆਂ, ਚੌਧਰਾਂ ਸਾਰੇ ਪਿੰਡ ਤੇ ਕਰੀਆਂ, ਬੁਰਜ ਖਲੀਫਾ ਢਹਿ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ। ਉਹ ਮੁੱਛਾਂ ਰਹਿ ਗਈਆਂ ਕੀਤੀਆਂ ਕੁੰਡੀਆਂ, ਤੁਰ ਗਿਆ ਛੱਡ ਯਾਰਾਂ ਦੀਆਂ ਜੁੰਡੀਆਂ, ਤੁਰ ਗਿਆ ਛੱਡ ਯਾਰਾਂ ਦੀਆਂ ਜੁੰਡੀਆਂ, ਯਾਰਾਂ ਨੂੰ ਰੋਣਾ ਪੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ। ਸਵਾਸਾਂ ਵਾਲੀ ਤੇਰੀ ਪੂੰਜੀ, ਇੱਕ ਦਿਨ ਜਾਣੀ ਸਾਰੀ ਹੂੰਜੀ। ਉਹ ਇੱਕ ਦਿਨ ਜਾਣੀ ਸਾਰੀ ਹੂੰਜ, ਸਮੇਂ ਦਾ ਜਾਦੂ ਵਹਿ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ, ਲਾਉਂਦਾ ਵਿੱਚ ਪੰਘੂੜੇ ਰੰਗਲੇ।
ਦੌਲਤਪੁਰੀਏ ਸੱਚ ਉਚਾਰੀ, ਸਭ ਨੇ ਜਾਣਾ ਵਾਰੋ ਵਾਰੀ। ਉਹ ਸਭ ਨੇ ਜਾਣਾ ਵਾਰੋ ਵਾਰੀ, ਮੈਂ ਕੋਈ ਝੂਠ ਨਾ ਕਹਿ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਤੈਨੂੰ ਅੱਖ ਚਮਕਣ ਨਹੀਂ ਦੇਣੀ, ਕਾਲ ਨੇ ਬੰਨ੍ਹ ਕੇ ਲੈ ਜਾਣਾ। ਆਲੀਸ਼ਾਨ ਬਣਾਉਂਦਾ ਬੰਗਲੇ ਲਾਉਂਦਾ, ਵਿੱਚ ਪੰਘੂੜੇ ਰੰਗਲੇ।